Kapurthala ਦੀ ਹਾਈ-ਸਕਿਉਰਿਟੀ ਜੇਲ੍ਹ ਤੋਂ, ਜਿਹੜੀ ਕਿ ਇੱਕ ਵਾਰ ਫਿਰ ਸਵਾਲਾਂ ਦੇ ਘੇਰੇ ਦੇ ਵਿੱਚ ਹੈ। 17-18 ਫਰਵਰੀ ਦੀ ਦਰਮਿਆਨੀ ਰਾਤ ਡਰੋਨ ਨਜ਼ਰ ਆਇਆ ਸੀ। ਡਰੋਨ ਵੇਖੇ ਜਾਣ ਤੋਂ ਬਾਅਦ ਜੇਲ੍ਹ ਪ੍ਰਸ਼ਾਸਨ ਹਰਕਤ ਦੇ ਵਿੱਚ ਆਇਆ ਹੈ। ਸਵਾਲਾਂ ਦੇ ਵਿੱਚ Kapurthala ਦੀ ਹਾਈ-ਸਕਿਉਰਿਟੀ ਜੇਲ੍ਹ ਹੈ। ਡਰੋਨ ਵੇਖੇ ਜਾਣ ਤੋਂ ਬਾਅਦ ਜੇਲ੍ਹ ਦੀ ਚੈਕਿੰਗ ਕੀਤੀ ਗਈ ਤਾਂ ਸਵੇਰੇ ਸੁਰੱਖਿਆ ਟਾਵਰ 9 ਪਿੱਛੇ ਬੈਰਕ ਨੰਬਰ 3 ਕੋਲੋਂ ਡਰੋਨ ਬਰਾਮਦ ਹੋਇਆ। ਡਰੋਨ ਦੇ ਨਾਲ ਤੰਬਾਕੂ, ਸਿਗਰਟਾਂ ਦੇ ਪੈਕਟ ਤੇ ਲਾਈਟਰ ਵੀ ਬਰਾਮਦ ਹੋਏ ਨੇ। ਅਣਪਛਾਤਿਆਂ ਦੇ ਖਿਲਾਫ ਕੇਸ ਦਰਜ ਕਰ ਲਿਆ ਗਿਆ ਹੈ। ਪੁਲਿਸ ਨੇ ਜਾਣਕਾਰੀ ਦਿੱਤੀ ਹੈ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। Kapurthala ਦੀ ਜੇਲ੍ਹ, ਹਾਈ-ਸਕਿਉਰਿਟੀ ਜੇਲ੍ਹ, ਜਿਹੜੀ ਕਿ ਸਵਾਲਾਂ ਦੇ ਘੇਰੇ ਦੇ ਵਿੱਚ ਹੈ। ਇੱਕ ਡਰੋਨ ਜਿਹੜਾ ਉਸਦੇ ਲਾਗੇ ਜਾਂਦਾ ਨਜ਼ਰ ਆਇਆ ਤੇ ਜਦੋਂ ਪੂਰੀ ਜੇਲ੍ਹ ਦੀ ਚੈਕਿੰਗ ਕੀਤੀ ਗਈ ਤਾਂ ਡਰੋਨ ਦੇ ਨਾਲ ਤੰਬਾਕੂ, ਸਿਗਰਟ ਤੇ ਪੈਕੇਟ ਦੇ ਨਾਲ ਨਾਲ ਜਿਹੜਾ ਸਿਗਰਟਾਂ ਦੇ ਪੈਕੇਟ ਦੇ ਨਾਲ ਨਾਲ ਲਾਈਟਰ ਵੀ ਬਰਾਮਦ ਹੋਇਆ। ਅਣਪਛਾਤਿਆਂ ਦੇ ਖਿਲਾਫ ਪੁਲਿਸ ਨੇ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਕੇਸ ਦਰਜ ਕਰ ਲਿਆ ਗਿਆ ਹੈ। ਹਾਈ-ਸਕਿਉਰਿਟੀ ਜੇਲ੍ਹ ਦੇ ਵਿੱਚ ਡਰੋਨ ਰਾਹੀਂ ਜਿਹੜਾ ਨਸ਼ਾ ਪਹੁੰਚਾਇਆ ਗਿਆ ਹੈ, ਇਸ ਦੇ ਪਿੱਛੇ ਕੌਣ ਹੈ, ਜਾਂਚ ਕੀਤੀ ਜਾ ਰਹੀ ਹੈ। ਕਿਉਂਕਿ ਜੇਲ੍ਹ ਦੀ ਜੇ ਅਸੀਂ ਗੱਲ ਕਰ ਲਈਏ, ਜੇਲ੍ਹ ਦੀ ਬੈਰਕ ਦੇ ਕੋਲੋਂ ਡਰੋਨ ਮਿਲਿਆ ਹੈ, ਜਿਸ ਦੇ ਵਿੱਚ ਜਿਹੜਾ ਸਿਗਰਟਾਂ ਦੇ ਪੈਕੇਟ ਸੀਗੇ। 17-18 ਫਰਵਰੀ ਦੀ ਦਰਮਿਆਨੀ ਰਾਤ ਡਰੋਨ ਜਿਹੜਾ ਉਹ ਨਜ਼ਰ ਆਇਆ ਸੀ। ਤਾਂ ਡਰੋਨ ਵੇਖੇ ਜਾਣ ਤੋਂ ਬਾਅਦ ਜੇਲ੍ਹ ਪ੍ਰਸ਼ਾਸਨ ਜਿਹੜਾ ਉਹ ਹਰਕਤ ਦੇ ਵਿੱਚ ਆਇਆ ਹੈ। ਜਾਂਚ ਕੀਤੀ ਗਈ, ਅਣਪਛਾਤਿਆਂ ਦੇ ਖਿਲਾਫ ਮਾਮਲਾ ਦਰਜ ਕਰਕੇ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ ਗਈ ਹੈ। ਡਰੋਨ ਦੇਖੇ ਜਾਣ ਤੋਂ ਬਾਅਦ ਹੀ ਚੈਕਿੰਗ ਹੋਈ ਹੈ। ਤਾਂ Kapurthala ਦੀ ਹਾਈ-ਸਕਿਉਰਿਟੀ ਜੇਲ੍ਹ ਸਵਾਲਾਂ ਦੇ ਘੇਰੇ ਦੇ ਵਿੱਚ ਹੈ। ਸਵੇਰੇ ਸੁਰੱਖਿਆ ਟਾਵਰ 9 ਪਿੱਛੇ ਬੈਰਕ ਨੰਬਰ 3 ਕੋਲ ਜਿਹੜਾ ਡਰੋਨ ਮਿਲਿਆ, ਜਿਸ ਦੇ ਨਾਲ ਤੰਬਾਕੂ, ਸਿਗਰਟਾਂ ਦੇ ਪੈਕਟ ਤੇ ਲਾਈਟਰ ਜਿਹੜਾ ਉਸ ਦੇ ਕੋਲੋਂ ਬਰਾਮਦ ਹੋਇਆ। ਮਾਮਲੇ ਦੀ ਜਾਂਚ ਹੋ ਰਹੀ ਹੈ। ਅਣਪਛਾਤਿਆਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ। ਕਿਉਂਕਿ ਜੇ ਅਸੀਂ ਪੰਜਾਬ ਦੀਆਂ ਜੇਲ੍ਹਾਂ ਦੀ ਗੱਲ ਕਰੀਏ, ਆਏ ਦਿਨ ਕੋਈ ਨਾ ਕੋਈ ਪਿੱਛੇ ਜੇ ਘਟਨਾਵਾਂ ਸਾਹਮਣੇ ਆਈਆਂ। ਜੇਲ੍ਹਾਂ ਦੇ ਅੰਦਰੋਂ ਮੋਬਾਈਲ ਫੋਨ ਬਰਾਮਦ ਹੋ ਰਹੇ ਨੇ, ਜੇਲ੍ਹਾਂ ਦੇ ਅੰਦਰੋਂ ਨਸ਼ਾ ਵੀ ਬਰਾਮਦ ਹੋ ਰਿਹਾ ਹੈ। ਕਿੱਥੋਂ ਪਹੁੰਚ ਰਿਹਾ ਹੈ, ਕਿਵੇਂ ਪਹੁੰਚ ਰਿਹਾ ਹੈ, ਇਨਵੈਸਟੀਗੇਸ਼ਨ ਉਸ ਦੀ ਕੀਤੀ ਜਾ ਰਹੀ ਹੈ। ਤਾਂ ਜੇਲ੍ਹਾਂ ਨੂੰ ਲੈ ਕੇ ਤੇ ਉੱਥੇ ਜੇ ਅਸੀਂ ਪੰਜਾਬ ਸਰਕਾਰ ਦੀ ਗੱਲ ਕਰੀਏ, ਲਗਾਤਾਰ ਦਾਅਵੇ ਕੀਤੇ ਜਾਂਦੇ ਸੀ ਕਿ ਸਮੇਂ-ਸਮੇਂ ਤੇ ਜੇਲ੍ਹ ਦੇ ਅੰਦਰ ਤਲਾਸ਼ੀ ਅਭਿਆਨ, ਤਲਾਸ਼ੀ ਮੁਹਿੰਮ ਚਲਾਈ ਜਾ ਰਹੀ ਹੈ, ਹਰ ਇੱਕ ਚੀਜ਼ ਤੇ, ਹਰ ਇੱਕ ਸ਼ੱਕੀ ਗਤੀਵਿਧੀ ਤੇ ਨਜ਼ਰ ਰੱਖੀ ਜਾ ਰਹੀ ਹੈ। ਪਰ ਇਸ ਸਭ ਦੇ ਬਾਵਜੂਦ Kapurthala ਦੀ ਜੇ ਅਸੀਂ ਜੇਲ੍ਹ ਦੀ ਗੱਲ ਕਰੀਏ, ਜਿਹੜੀ ਕਿ ਹਾਈ-ਸਕਿਉਰਿਟੀ ਜੇਲ੍ਹ ਹੈ, ਉੱਥੇ ਡਰੋਨ ਦਾ ਘੁੰਮਣਾ, ਡਰੋਨ ਦੇ ਨਾਲ ਸਿਗਰਟਾਂ ਦੇ ਪੈਕਟ ਤੇ ਹੋਰ ਨਸ਼ੇ ਦਾ ਮਿਲਣਾ ਸਵਾਲ ਖੜੇ ਕਰ ਰਿਹਾ ਹੈ। ਫਿਲਹਾਲ ਇਨਵੈਸਟੀਗੇਸ਼ਨ ਹੋ ਰਹੀ ਹੈ। ਅਣਪਛਾਤਿਆਂ ਤੇ ਮਾਮਲਾ ਦਰਜ ਕਰਕੇ ਪੁਲਿਸ ਨੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਅਣਪਛਾਤਿਆਂ ਖਿਲਾਫ ਦਰਜ ਕੀਤਾ ਗਿਆ ਹੈ ਕੇਸ, ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਹਾਈ-ਸਕਿਉਰਿਟੀ ਜੇਲ੍ਹ ਜਿੱਥੇ ਕਿ ਡਰੋਨ ਦੇ ਰਾਹੀਂ ਨਸ਼ਾ ਪਹੁੰਚਿਆ ਹੈ, ਸਿਗਰਟਾਂ ਦੇ ਪੈਕੇਟ ਪਹੁੰਚੇ ਨੇ, ਹੋਰ ਵੀ ਕਈ ਚੀਜ਼ਾਂ ਪਹੁੰਚੀਆਂ ਨੇ। ਇਨਵੈਸਟੀਗੇਸ਼ਨ ਹੋ ਰਹੀ ਹੈ। Kapurthala ਦੀ ਹਾਈ-ਸਕਿਉਰਿਟੀ ਜੇਲ੍ਹ ਸਵਾਲਾਂ ਦੇ ਘੇਰੇ ਦੇ ਵਿੱਚ।
ਤੇ ਸਾਡੇ ਨਾਲ ਚਰਨਜੀਤ ਸਾਡੇ ਸਹਿਯੋਗੀ ਫੋਨ ਲਾਈਨ ਤੇ ਜੁੜੇ ਨੇ। ਚਰਨਜੀਤ, ਕੀ ਕੋਈ ਜਾਣਕਾਰੀ ਹੈ? ਹਾਈ-ਸਕਿਉਰਿਟੀ ਜੇਲ੍ਹ, ਨਸ਼ਾ ਬਰਾਮਦ ਹੋਣਾ, ਡਰੋਨ ਮਿਲਣਾ, ਕੀ ਕੋਈ ਜਾਣਕਾਰੀ?
ਬਿਲਕੁਲ ਜੀ, ਇਹ ਘਟਨਾ ਜਿਹੜੀ ਹੈ 18 ਤਰੀਕ ਦੀ ਰਾਤ ਦੀ ਹੈ, ਜਿਸ ਟਾਈਮ ਡਰੋਨ ਜਿਹੜਾ ਕ੍ਰੈਸ਼ ਹੋਣ ਕਾਰਨ ਜਿਹੜਾ ਉਸ ਦਾ ਸਮਾਨ ਸੀਗਾ ਜਾਂ ਉਹਦੇ ਵਿੱਚ ਨਸ਼ੇ ਦੀਆਂ ਪੁੜੀਆਂ ਸੀ ਜਾਂ ਜਰਦਾ ਸੀ ਜਾਂ ਉਹਦੀ ਲਾਈਟਰ ਸੀਗੇ 5, ਉਹ ਜਿਹੜੇ ਉੱਥੇ ਡਿੱਗ ਗਏ। ਸਵੇਰ ਨੂੰ ਕਰੀਬ 8 ਵਜੇ ਜਦੋਂ ਗਸ਼ਤ ਕੀਤੀ ਜਾਂਦੀ ਉਸ ਦੌਰਾਨ ਜਿਹੜੇ ਇਹ ਮਿਲੇ ਆ। ਪਰ ਇਹ ਸਭ ਤੋਂ ਵੱਡੀ ਜਿਹੜੀ ਆ ਸੋਚਣ ਵਾਲੀ ਗੱਲ ਆ ਕਿ ਪੰਜਾਬ ਦੇ ਵਿੱਚ ਜੇਲ੍ਹਾਂ ਤੱਕ ਵੀ ਇਹ ਨਸ਼ਾ ਜਿਹੜਾ ਇਹ ਪਹੁੰਚ ਰਿਹਾ ਵਾ ਔਰ ਡਰੋਨ ਕ੍ਰੈਸ਼ ਹੋਣ ਕਰਕੇ ਜਿਹੜਾ ਫੜਿਆ ਗਿਆ, ਜਿਸ ਦਾ ਮੁਕੱਦਮਾ ਕੋਤਵਾਲੀ ਥਾਣੇ ਦੇ ਵਿੱਚ ਦਰਜ ਕੀਤਾ ਗਿਆ Kapurthala ਦੇ ਵਿੱਚ। ਔਰ ਤਦ ਇਹ ਜਿਹੜੀ ਘਟਨਾ ਸਾਹਮਣੇ ਮੀਡੀਆ ਦੇ ਸਾਹਮਣੇ ਆਈ, ਕਈ ਦਿਨ ਤੋਂ ਇਹਨਾਂ ਦੀ ਜਿਹੜੀ ਇਨਫੋਰਮੇਸ਼ਨ ਜਿਹੜੀ ਜਾਣਕਾਰੀ ਹੈ ਨਹੀਂ ਦਿੱਤੀ ਗਈ ਜੀ।
ਤੇ ਹੋਰ ਕੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਇਸ ਮਾਮਲੇ ਦੇ ਵਿੱਚ? ਸੀਸੀਟੀਵੀ ਜਿਹੜੇ ਲੱਗੇ ਨੇ ਖੰਗਾਲੇ ਜਾ ਰਹੇ ਨੇ?
ਬਿਲਕੁਲ ਜੀ, ਟਾਵਰ ਨੰਬਰ 9 ਜਿਹੜਾ ਜੇਲ੍ਹ ਦੇ ਵਿੱਚ ਟਾਵਰ ਨੰਬਰ 9 ਜਿਹਦੇ ਤੇ ਪੁਲਿਸ ਜਿਹੜੀ ਆ ਆਪਣੇ ਇੱਕ ਨਿਗਰਾਨੀ ਕਰਦੀ ਹੁੰਦੀ ਹੈ, ਉਸ ਦੇ ਨਾਲ ਹੀ 3 ਨੰਬਰ ਬੈਰਕ ਆ, ਜਿੱਥੇ ਕਿ ਇਹ ਜਿਹੜੀ ਆ ਘਟਨਾ ਜਿਹੜੀ ਹੈ ਸਾਹਮਣੇ ਆਈ ਕਿ ਇੱਥੇ ਇੱਕ ਕ੍ਰੈਸ਼ ਹੋਇਆ ਡਰੋਨ, ਜਿਸ ਤੋਂ ਬਾਅਦ ਜਿਹੜੇ ਆ ਉਸ ਦਾ ਡਰੋਨ ਕਬਜ਼ੇ 'ਚ ਲੈ ਕੇ ਉਹਨੂੰ ਭੇਜਿਆ ਗਿਆ, ਲੈਬਾਂ ਦੇ ਵਿੱਚ ਭੇਜਿਆ ਗਿਆ, ਜਿਸ ਦੇ ਆਧਾਰ ਤੇ ਕਿੱਥੋਂ ਖਰੀਦਿਆ ਗਿਆ, ਉਹਦਾ ਕਿਵੇਂ, ਕਿਉਂਕਿ ਜੈਂਬਰ ਲੱਗੇ ਹੋਏ ਹਾਈ-ਸਕਿਉਰਿਟੀ ਜੇਲ੍ਹ ਆ, ਜੈਂਬਰ ਲੱਗਣ ਦੇ ਕਾਰਨ ਵੀ ਜਿਹੜਾ ਡਰੋਨ ਦੇ ਜ਼ਰੀਏ ਇਹ ਪਹਿਲੀ ਵਾਰ ਜਿਹੜਾ ਵਾ ਡਰੋਨ ਸਾਹਮਣੇ ਆਇਆ। ਕੀ ਪਤਾ ਕਿੰਨੀ ਵਾਰ ਡਰੋਨ ਜਿਹੜਾ ਇੱਥੇ ਨਸ਼ਾ ਛੱਡ ਕੇ ਗਿਆ ਜਾਂ ਹੋਰ ਕੋਈ ਚੀਜ਼ਾਂ ਛੱਡ ਕੇ ਗਿਆ, ਜਿਸ ਤਰ੍ਹਾਂ ਹਰ ਰੋਜ਼ ਆਪਾਂ ਦੇਖਦੇ ਹਾਂ ਗਸ਼ਤ ਟਾਈਮ ਜਾਂ ਸਿਕਿਉਰਿਟੀ ਜਾਂ ਹਾਈ ਸਿਕਿਉਰਿਟੀ।
ਚਰਨਜੀਤ, ਉਹੀ ਗੱਲ ਹੈ, ਕੋਈ ਨਾ ਕੋਈ ਆਏ ਦਿਨ ਘਟਨਾ ਸਾਹਮਣੇ ਆਉਂਦੀ ਹੈ, ਪਰ ਦੂਜੇ ਪਾਸੇ ਜੇ ਅਸੀਂ ਪੰਜਾਬ ਸਰਕਾਰ ਦੀ ਗੱਲ ਕਰੀਏ, ਲਗਾਤਾਰ ਦਾਅਵੇ ਕੀਤੇ ਜਾਂਦੇ ਨੇ ਕਿ ਜੇਲ੍ਹ ਦੇ ਅੰਦਰ ਤਲਾਸ਼ੀ ਮੁਹਿੰਮ ਚਲਾਈ ਜਾ ਰਹੀ ਹੈ, ਤਲਾਸ਼ੀ ਅਭਿਆਨ ਚਲਾਇਆ ਜਾ ਰਿਹਾ, ਹਰ ਸ਼ੱਕੀ ਗਤੀਵਿਧੀ ਤੇ ਨਜ਼ਰ ਰੱਖੀ ਜਾ ਰਹੀ ਹੈ, ਪਰ ਜਦੋਂ ਇਹ ਖਬਰਾਂ ਅਜਿਹੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਨੇ ਤਾਂ ਇਹਨਾਂ ਦਾਅਵਿਆਂ ਤੇ ਸਵਾਲ ਖੜੇ ਹੁੰਦੇ ਨੇ। ਚਰਨਜੀਤ।
ਬਿਲਕੁਲ ਜੀ, ਦਾਅਵਿਆਂ ਦੇ ਉੱਤੇ ਸਵਾਲ ਖੜੇ ਹੁੰਦੇ ਆ ਕਿ ਜੇਲ੍ਹ ਦੇ ਅੰਦਰ ਬੈਰਕਾਂ, ਜਿੱਦਾਂ Kapurthala ਜੇਲ੍ਹ ਦੀ ਜੇਕਰ ਗੱਲ ਕਰੀਏ, Kapurthala ਜੇਲ੍ਹ ਦੇ ਵਿੱਚ ਤੇ ਬੈਰਕਾਂ ਤਕਰੀਬਨ 9 ਬੈਰਕਾਂ ਨੇ, 9 ਬੈਰਕਾਂ ਦੇ ਵਿੱਚ 4000 ਦੇ ਕਰੀਬ ਕੈਦੀ ਇੱਥੇ ਮੌਜੂਦ ਨੇ। ਪਰ ਇਹ ਹੈ ਕਿ ਕੈਦੀਆਂ ਦਾ ਕੰਮ ਹੁੰਦਾ ਆਪਣਾ, ਮਤਲਬ ਕਿ ਆਪਣੇ ਤੌਰ ਤੇ ਜਿਹੜਾ ਕੰਮ ਕਰਨਾ ਜਾਂ ਫੋਨ ਵਰਤਣਾ ਜਾਂ ਕਿਸੇ ਤਰ੍ਹਾਂ ਦਾ ਨਸ਼ਾ ਵਰਤਣਾ ਜਾਂ ਅੰਦਰਲੀ ਸਪਲਾਈ ਕਰਨਾ, ਆਉਣਾ ਬਾਹਰ, ਕਿਸ ਤਰ੍ਹਾਂ ਦਾ ਕਿਹਦੇ ਨਾਲ ਕੰਟੈਕਟ ਹੁੰਦੇ। ਦੂਜੇ ਪਾਸੇ ਜਿਹੜਾ ਪ੍ਰਸ਼ਾਸਨ ਉਹ ਵੀ ਲੱਗਾ ਰਹਿੰਦਾ ਨੇ, ਜਿਵੇਂ ਕਾਫੀ ਦੇਰ ਤੋਂ Kapurthala ਜੇਲ੍ਹ ਦੇ ਵਿੱਚ ਜਿਹੜੀ ਹੈ ਸਖਤੀ ਤੇ ਕੀਤੀ ਜਾ ਰਹੀ ਹੈ, ਇੱਕ ਬੈਰਕ ਤੋਂ ਦੂਜੀ ਬੈਰਕ ਤੱਕ ਨਹੀਂ ਜਾਣ ਦਿੰਦੇ, ਜੇਕਰ ਜਾਣਾ ਤਾਂ ਪਾਸ ਲੈ ਕੇ ਜਾਣਾ। ਉਸ ਦੇ ਬਾਵਜੂਦ ਵੀ ਜਿਹੜੀ ਇਸ ਤਰ੍ਹਾਂ ਦੀਆਂ ਘਟਨਾ ਸਾਹਮਣੇ ਆਉਂਦੀ, ਸਵਾਲ ਤੇ ਵੱਡੇ ਖੜੇ ਕੀਤੇ ਜਾ ਰਹੇ ਨੇ। ਇੱਕ ਪਾਸੇ ਤੇ ਪੰਜਾਬ ਦੇ ਵਿੱਚ ਨਸ਼ਾ ਮੁਕਤ, ਨਸ਼ਾ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਚਲਾਇਆ ਜਾ ਰਿਹਾ, ਦੂਜੇ ਪਾਸੇ ਜੇਲ੍ਹਾਂ ਦੇ ਵਿੱਚ ਨਸ਼ਾ ਪਹੁੰਚ ਰਿਹਾ। ਇਹ ਕੌਣ, ਕਿਹੜੇ ਵੱਡੇ ਸਮਗਲਰ ਨੇ ਜਾਂ ਕੌਣ ਨੇ ਜਿਹੜੇ ਕਿ ਛੋਟੇ ਛੋਟੇ ਸਮਗਲਰਾਂ ਦੇ ਤੇ ਘਰ ਜਿਹੜੇ ਢਾਏ ਜਾਂਦੇ ਨੇ 1976 ਤੋਂ ਜਿਹੜੇ ਬਣੇ ਹੁੰਦੇ ਆ, ਤੇ ਵੱਡੇ ਵੱਡੇ ਜਿਹੜੇ ਆ ਹਜੇ ਤੱਕ ਤੁਸੀਂ ਮਹਿਲ ਬੰਗਲੇ ਜਿਹੜੇ ਜਿੰਦਾਂ ਦੇ ਬਣੇ ਆ, ਹਜੇ ਤੱਕ ਕੋਈ ਵੀਡੀਓ ਤੁਹਾਡੇ ਸਾਹਮਣੇ ਨਹੀਂ ਆਈ ਹੋਊਗੀ ਕਿ ਕਿਸੇ ਪੁਲਿਸ ਪ੍ਰਸ਼ਾਸਨ ਨੇ ਜਾਂ ਸਰਕਾਰ ਨੇ ਢਾਏ ਹੋਣ।
ਪਰ ਇਹ ਹੈ ਕਿ ਵੱਡੇ ਜਿਹੜੇ ਮਗਰਮੱਛ ਹਜੇ ਵੀ ਕਾਇਮ ਨੇ।
ਠੀਕ ਹੈ, ਸ਼ੁਕਰੀਆ ਚਰਨਜੀਤ ਤਮਾਮ ਜਾਣਕਾਰੀ ਦੇ ਲਈ। ਤਾਂ ਫਿਲਹਾਲ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ, ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਕਿ ਡਰੋਨ ਕਿੱਥੋਂ ਆਇਆ ਸੀ, ਕਿਉਂਕਿ ਜੈਮਰ ਲੱਗੇ ਹੋਏ ਨੇ, ਉਸ ਦੇ ਬਾਵਜੂਦ ਡਰੋਨ ਦਾ ਆਉਣਾ ਤੇ ਡਰੋਨ ਦੇ ਰਾਹੀਂ ਜਿਹੜਾ ਨਸ਼ੀਲੀਆਂ ਚੀਜ਼ਾਂ ਦਾ ਪਹੁੰਚਣਾ, ਪੁਲਿਸ ਅਧਿਕਾਰੀ ਜਾਂਚ ਕਰ ਰਹੇ ਨੇ ਤੇ ਅਣਪਛਾਤਿਆਂ ਦੇ ਖਿਲਾਫ ਵੀ ਮਾਮਲਾ ਦਰਜ ਕਰਕੇ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ ਗਈ ਹੈ।
ਪੰਜਾਬ ਦੇ ਤਮਾਮ ਮੁੱਦਿਆਂ ਨੂੰ ਲੈ ਕੇ ਸਾਡੇ ਨਾਲ ਬੀਜੇਪੀ ਦੇ ਰਾਸ਼ਟਰੀ ਸਪੋਕਸਪਰਸਨ ਮੌਜੂਦ ਨੇ ਆਰਪੀ ਸਿੰਘ, ਉਹਨਾਂ ਨਾਲ ਗੱਲਬਾਤ ਕਰਾਂਗੇ। ਕੀ ਕਹਿਣਾ ਚਾਹੁੰਦੇ ਸਰ, ਤੁਹਾਡੇ ਵੱਲੋਂ ਇੱਕ ਟਵੀਟ ਕੀਤਾ ਗਿਆ ਖਾਸ ਤੌਰ ਤੇ Kapurthala ਦੀ ਜੇਲ੍ਹ ਨੂੰ ਲੈ ਕੇ, ਕਿਵੇਂ, ਕੀ ਮਸਲਾ ਕੀ ਹੈ ਉਹ?
ਦੇਖੋ, ਹਾਲ ਤੱਕ ਤੇ ਸੁਣਦੇ ਸਾਂ ਗੈਂਗਸਟਰ ਜੇਲ੍ਹਾਂ ਤੋਂ ਬਾਹਰ ਕੰਮ ਕਰ ਰਹੇ ਨੇ ਜਾਂ ਜੇਲ੍ਹਾਂ ਤੋਂ ਫੋਨ ਕਰਕੇ ਆਪਣੀ ਉਗਰਾਹੀਆਂ ਕਰ ਰਹੇ ਨੇ। ਗੈਂਗਸਟਰ ਉੱਥੇ ਹੱਤਿਆ ਕਰ ਰਹੇ ਨੇ। ਆਮ ਆਦਮੀ ਨਹੀਂ, ਆਮ ਆਦਮੀ ਪਾਰਟੀ ਦੇ ਜਿਹੜੇ ਲੀਡਰ ਨੇ ਉਹ ਵੀ ਸੇਫ ਨਹੀਂ ਹੈਗੇ, ਉਹਨਾਂ ਦੀ ਹੱਤਿਆ ਹੋ ਰਹੀਆਂ ਨੇ। ਤੇ ਵੇਖਦੇ ਕਿ ਕਿੱਦਾਂ ਸਰਕਾਰ ਫੇਲ ਹੋ ਗਈ। ਪਰੰਤੂ ਹੁਣ ਤੇ ਨਵਾਂ ਕਰਾਮਾਤ ਹੋ ਗਈ। ਇਹ ਦੁਨੀਆ ਵਿੱਚ, ਦੇਸ਼ ਵਿੱਚ ਪਹਿਲੀ ਵਾਰ ਹੋ ਰਿਹਾ ਹੈ ਕਿ ਜਿੱਥੇ ਡਰੋਨ ਦੇ ਮਾਧਿਅਮ ਤੋਂ ਅੰਦਰ ਸਮਾਨ ਪਹੁੰਚਾਇਆ ਜਾ ਰਿਹਾ। Kapurthala ਤੇ ਹਾਈ-ਸਕਿਉਰਿਟੀ ਜੇਲ੍ਹ ਹੈ ਉਹਦੇ ਅੰਦਰ ਸਮਾਨ ਪਹੁੰਚਾਇਆ ਜਾ ਰਿਹਾ ਜਿਹੜਾ ਪ੍ਰਤੀਬੰਧਿਤ ਹੈ।
ਜੀ,
ਜੋ ਮੇਰੀ ਜਾਣਕਾਰੀ ਹੈ, ਸ਼ਾਇਦ ਉਹ 'ਚ ਨਸ਼ਾ ਵੀ ਹੈ। ਹੁਣ ਅੱਜ ਨਸ਼ਾ ਜਾ ਰਿਹਾ, ਕੱਲ੍ਹ ਬੰਦੂਕ ਵੀ ਜਾ ਸਕਦੀ ਹੈ, ਕੋਈ ਰਿਵਾਲਵਰ ਵੀ ਜਾ ਸਕਦੀ ਹੈ, ਕੋਈ ਹੋਰ ਅਸਲਾ ਵੀ ਜਾ ਸਕਦਾ ਹੈ। ਤੇ ਉੱਥੇ ਸਰਕਾਰ ਪੂਰੀ ਤਰ੍ਹਾਂ ਫੇਲ ਹੋ ਗਈ ਹੈ ਔਰ ਇਹ ਲਗਾਤਾਰ ਇਹੋ ਜਿਹੇ ਮੈਸੇਜ ਆ ਰਹੇ ਨੇ ਕਿ ਉੱਥੇ ਦੀ ਸਰਕਾਰ ਨਹੀਂ ਚੱਲ ਰਹੀ, ਉੱਥੇ ਗੈਂਗਸਟਰ ਸਰਕਾਰ ਚਲਾ ਰਹੇ ਨੇ। ਜਿਹੜੇ ਗੈਂਗਸਟਰ ਨੇ ਉਹ ਸਭ ਕੁਝ ਕਰ ਰਹੇ ਨੇ, ਸਰਕਾਰ ਸਿਰਫ ਮੂਕ ਦਰਸ਼ਕ ਹੈ। ਔਰ ਅਫਸੋਸ ਹੈ ਕਿ ਜਿਹੜੇ ਮੁੱਖ ਮੰਤਰੀ ਸਾਹਿਬ ਨੇ ਉਹ ਜਿਹੜੇ ਇੱਥੋਂ ਨੇਤਾ ਗਏ ਨੇ, ਸਿਸੋਦੀਆ ਸਾਹਿਬ ਜਾਂ ਜਿਹੜੇ ਇੱਥੋਂ ਕੇਜਰੀਵਾਲ ਸਾਹਿਬ ਗਏ ਨੇ, ਉਹਨਾਂ ਦੀ ਮੱਧਮ ਖੁਮਾਰੀ 'ਚ ਲੱਗੇ ਨੇ, ਉਹਨਾਂ ਦੀ ਚਿੰਤਾ ਕਰਨ 'ਚ ਲੱਗੇ ਨੇ ਵੀ ਅਸੀਂ ਉਹਨਾਂ ਦੀ ਚਿੰਤਾ ਕਿੱਦਾਂ ਕਰੀਏ, ਬਨਿਸਬਤ ਕਿ ਉੱਥੇ ਦੇ ਆਮ ਆਵਾਮ ਦੀ ਚਿੰਤਾ ਕਰਨ। ਪਰ ਇਹ ਆਪਣੇ ਆਪ ਵਿੱਚ ਅਨੂਠੀ ਗੱਲ ਹੋ ਗਈ ਹੈ ਕਿ ਹੁਣ ਇਹ ਤਾਂ ਸੋਚਿਆ ਸੀ ਕਿ ਸੁਣਿਆ ਸੀ ਕਿ ਕ੍ਰਾਸ ਬਾਰਡਰ ਤੋਂ ਸਮਾਨ ਆਉਂਦਾ ਹੈ ਡਰੋਨ ਦੇ ਥਰੂ, BSF ਉਹਨਾਂ ਨੂੰ ਥੱਲੇ ਗੇਰਦੀ ਹੈ, ਪਰ ਇਹ ਤੇ ਹੁਣ ਸ਼ਹਿਰ ਦੇ ਸ਼ਹਿਰ ਦੇ ਵਿਚਕਾਰ ਹੀ ਜੇਲ੍ਹ ਦੇ ਅੰਦਰ ਸਮਾਨ ਜਾ ਰਿਹਾ ਹੈ ਔਰ ਸੱਚਮੁੱਚ ਸ਼ਰਮਨਾਕ ਹੈ। ਉੱਥੇ ਦੇ ਮੁੱਖ ਮੰਤਰੀ ਨੂੰ ਅਸਤੀਫਾ ਦੇਣਾ ਚਾਹੀਦਾ। ਮੁੱਖ ਮੰਤਰੀ ਬਣਨ ਰਹਿਣ ਦਾ ਕੋਈ ਅਧਿਕਾਰ ਬਚਿਆ ਨਹੀਂ ਉਹਨਾਂ ਕੋਲ।
ਸਰ, ਵਿਰੋਧੀ ਧਿਰ ਦੇ ਵੱਲੋਂ ਇਹ ਮਸਲਾ ਚੱਕਿਆ ਜਾਂਦਾ ਵਾਰੀ ਵਾਰੀ, ਖਾਸ ਤੌਰ ਤੇ ਅਕਾਲੀ ਦਲ ਵੱਲੋਂ ਕਿਹਾ ਗਿਆ ਕਿ ਜਿਹੜਾ ਡੀਜੀਪੀ ਹੈ ਉਹ ਪਰਮਾਨੈਂਟ ਹੋਣਾ ਚਾਹੀਦਾ ਹੈ। ਜੇ ਡੀਜੀਪੀ ਪਰਮਾਨੈਂਟ ਨਹੀਂ ਹੈਗਾ, ਟੈਂਪਰੇਰੀ ਹੈਗਾ, ਤਾਂ ਉਹ ਫਿਰ ਸਰਕਾਰ ਦੇ ਹੱਕ ਵਿੱਚ ਹੀ ਕੰਮ ਕਰਦੇ।
ਨਹੀਂ, ਉਹ ਡੀਜੀਪੀ ਪਰਮਾਨੈਂਟ ਵੀ ਹੋਣਾ ਚਾਹੀਦਾ ਔਰ ਡੀਜੀਪੀ ਨੂੰ ਇਹ ਵੀ ਧਿਆਨ ਕਰਨਾ ਚਾਹੀਦਾ ਕਿ ਉਹ ਸਰਕਾਰੀ ਮੁਲਾਜ਼ਮ ਹੈ, ਉਹ ਪਾਰਟੀ ਦਾ ਮੁਲਾਜ਼ਮ ਨਹੀਂ ਹੈਗਾ। ਉਹ ਸਭਾ 'ਚ ਜਾ ਕੇ ਉਹ ਬਾਈ ਕਹਿੰਦਾ ਨਹੀਂ ਨਹੀਂ, ਉਹ ਤੇ ਨਸ਼ੇ ਵਿਰੁੱਧ ਸਭਾ ਸੀ। ਨਸ਼ੇ ਵਿਰੁੱਧ ਸਭਾ ਆਮ ਆਦਮੀ ਪਾਰਟੀ ਦੀ ਸੀ, ਕੋਈ ਸਰਕਾਰ ਪੰਜਾਬ ਸਰਕਾਰ ਦੀ ਨਹੀਂ ਸੀ। ਪਰੰਤੂ ਅਫਸੋਸ ਹੈ ਕਿ ਕਿਉਂਕਿ ਪੰਜਾਬ ਸਰਕਾਰ ਦੀ ਆਪਣੀ ਜਿਹੜੀ ਕ੍ਰੈਡੀਬਿਲਿਟੀ ਖਤਮ ਹੋ ਚੁੱਕੀ ਹੈ, ਇਸ ਕਰਕੇ ਹੁਣ ਉਹਨਾਂ ਨੂੰ ਆਪਣੀ ਕ੍ਰੈਡੀਬਿਲਿਟੀ ਤੇ ਠੱਪਾ ਲਾਉਣ ਵਾਸਤੇ ਆਪਣੇ ਸਰਕਾਰੀ ਅਫਸਰਾਂ ਦਾ ਯੂਜ਼ ਕਰਨਾ ਪੈ ਰਿਹਾ। ਕਦੇ ਡੀਜੀਪੀ ਨੂੰ, ਕਦੇ ਚੀਫ ਸੈਕਟਰੀ ਨੂੰ ਸਟੇਜ ਤੇ ਲਿਆ ਕੇ ਗੱਲ ਕਰਦੇ ਨੇ, ਉਹ ਗੱਲ ਕਹਿੰਦੇ ਲੋਕਾਂ ਨੂੰ ਥੋੜ੍ਹਾ ਯਕੀਨ ਆਏ ਤਾਂ ਕਿ, ਪਰ ਅਸਲ ਵਿੱਚ ਹੁਣ ਸੁਫੜਾ ਸਾਫ਼ ਹੋਏਗਾ ਇਹਨਾਂ ਦਾ। ਲੋਕਾਂ ਨੇ ਮਨ ਬਣਾ ਲਿਆ ਇਹਨਾਂ ਦਾ, ਇਹ ਲੋਕਾਂ ਦੇ ਮਨ ਤੋਂ ਉਤਰ ਗਏ ਨੇ। ਹੁਣ ਜਿੱਦਾਂ ਜਿੱਦਾਂ ਇਲੈਕਸ਼ਨ ਕੋਲ ਆਏਗਾ, ਇਹਨਾਂ ਦਾ ਸੁਫੜਾ ਸਾਫ਼ ਹੋਣ ਦੀ ਤਿਆਰੀ ਹੁੰਦੀ ਜਾਏਗੀ।
ਸੋ ਇਹ ਸਨ ਸਾਡੇ ਨਾਲ ਬੀਜੇਪੀ ਦੇ ਨੈਸ਼ਨਲ ਸਪੋਕਸਪਰਸਨ ਆਰਪੀ ਸਿੰਘ, ਜਿਨ੍ਹਾਂ ਨੇ ਖਾਸ ਤੌਰ ਤੇ ਪੰਜਾਬ ਦੇ ਤਮਾਮ ਮੁੱਦੇ ਤੇ ਸਾਡੇ ਨਾਲ ਚਰਚਾ ਕੀਤੀ। ਮੈਂ ਆਕਾਸ਼ਦੀਪ ਸਿੰਘ ਦਿੱਲੀ ਤੋਂ with video journalist Kamal, PTC news.
RP Singh ਹੁਣਾਂ ਦੇ ਵੱਲੋਂ ਸ਼ਬਦੀ ਵਾਰ ਕੀਤੇ ਗਏ ਨੇ, ਨਾਲ ਹੀ ਐਕਸ ਤੇ ਪੋਸਟ ਪਾਈ ਗਈ ਹੈ ਜਿਸ ਦੇ ਵਿੱਚ ਉਹ ਲਿਖਦੇ ਨੇ ਕਿ ਪੰਜਾਬ ਦੀ Kapurthala ਜੇਲ੍ਹ ਦੀ ਇਹ ਘਟਨਾ ਸਿਰਫ ਹੈਰਾਨ ਕਰਨ ਵਾਲੀ ਨਹੀਂ, ਸਗੋਂ ਬੇਹੱਦ ਖਤਰਨਾਕ ਤੇ ਬੇਮਿਸਾਲ ਹੈ। ਹਾਈ ਸੁਰੱਖਿਆ ਜੇਲ੍ਹ ਦੇ ਅੰਦਰ ਡਰੋਨ ਰਾਹੀਂ ਪਾਬੰਦੀਸ਼ੁਦਾ ਸਮਾਨ ਦੀ ਸਪਲਾਈ ਹੋਣਾ ਜੇਲ੍ਹ ਪ੍ਰਸ਼ਾਸਨ ਤੇ ਅੰਦਰੂਨੀ ਸੁਰੱਖਿਆ ਵਿਵਸਥਾ ਦੇ ਪੂਰੀ ਤਰ੍ਹਾਂ ਫੇਲ ਹੋਣ ਦਾ ਸਬੂਤ ਹੈ। ਜਦੋਂ ਸਿਗਰਟ ਤੇ ਤੰਬਾਕੂ ਵਰਗਾ ਪਾਬੰਦੀਸ਼ੁਦਾ ਸਮਾਨ ਡਰੋਨ ਰਾਹੀਂ ਕੈਦੀਆਂ ਤੱਕ ਪਹੁੰਚ ਸਕਦਾ ਹੈ, ਤਾਂ ਨਸ਼ੇ, ਮੋਬਾਈਲ ਫੋਨ, ਹਥਿਆਰ ਜਾਂ ਵਸੂਲੀ ਦੇ ਸਾਧਨਾਂ ਦੀ ਸਪਲਾਈ ਤੋਂ ਇਨਕਾਰ ਕਰਨਾ ਭੋਲਾਪਨ ਅਤੇ ਗੈਰ ਜ਼ਿੰਮੇਵਾਰੀ ਦੀ ਨਿਸ਼ਾਨੀ ਹੈ। ਹਾਈ ਸੁਰੱਖਿਆ ਜੇਲ੍ਹਾਂ ਦਾ ਮਕਸਦ ਖਤਰਨਾਕ ਅਪਰਾਧੀਆਂ ਨੂੰ ਸਮਾਜ ਤੋਂ ਵੱਖ ਰੱਖਣਾ ਹੁੰਦਾ ਹੈ, ਪਰ ਅੱਜ ਪੰਜਾਬ ਦੀਆਂ ਜੇਲ੍ਹਾਂ ਸੁਧਾਰ ਘਰ ਨਹੀਂ, ਸਗੋਂ ਗੈਂਗਸਟਰਾਂ ਲਈ ਕਮਾਂਡ ਸੈਂਟਰ ਬਣਦੀਆਂ ਜਾ ਰਹੀਆਂ ਨੇ, ਜਿੱਥੋਂ ਅਪਰਾਧਾਂ ਨੂੰ ਆਸਾਨੀ ਨਾਲ ਅੰਜਾਮ ਦਿੱਤਾ ਜਾ ਰਿਹਾ ਹੈ। ਇਹ ਸਾਫ਼ ਦਿਖਾਉਂਦਾ ਹੈ ਕਿ ਗੈਂਗਸਟਰਾਂ ਦਾ ਰਾਜ ਸਿਰਫ ਜੇਲ੍ਹ ਦੇ ਬਾਹਰ ਹੀ ਨਹੀਂ, ਸਗੋਂ ਜੇਲ੍ਹ ਦੇ ਅੰਦਰ ਵੀ ਕਾਇਮ ਹੈ। ਭਗਵੰਤ ਮਾਨ ਸਰਕਾਰ ਕਾਨੂੰਨ ਵਿਵਸਥਾ ਬਣਾਈ ਰੱਖਣ ਦੇ ਵਿੱਚ ਪੂਰੀ ਤਰ੍ਹਾਂ ਨਾਕਾਮ ਸਾਬਿਤ ਹੋਈ ਹੈ। ਵੱਡੇ ਵੱਡੇ ਦਾਅਵਿਆਂ ਦੇ ਬਾਵਜੂਦ ਜ਼ਮੀਨੀ ਹਕੀਕਤ ਬਿਲਕੁਲ ਵੱਖਰੀ ਤਸਵੀਰ ਪੇਸ਼ ਕਰਦੀ ਹੈ। ਗੈਂਗ ਹਿੰਸਾ ਲਗਾਤਾਰ ਵੱਧ ਰਹੀ ਹੈ, ਨਸ਼ੇ ਦਾ ਨੈਟਵਰਕ ਸਰਗਰਮ ਹੈ, ਜੇਲ੍ਹਾਂ ਦੀ ਸੁਰੱਖਿਆ ਨਾਲ ਕਈ ਤਰ੍ਹਾਂ ਹੋਰ ਵੀ ਜਿਹੜੇ ਸਵਾਲ ਨੇ ਉਹ ਖੜੇ ਹੋ ਰਹੇ ਨੇ।